ਬੁੱਚੜੋ ਤਕੜਾ ਜਿਹੜਾ ਕਰਕੇ ਸੁਣ ਲਿਓ ਵੀਡੀਓ ਨੂੰ, ਜਿਹੜੀ ਕਿ ਤੁਹਾਨੂੰ ਮੈਂ ਹੁਣ ਉਹ ਸੂਬੇ ਜਿਹੜਾ ਸਰਹੰਦ ਦੀ ਬੁੱਚੜ ਦੀਆਂ ਕਰਤੂਤਾਂ ਦੱਸਣ ਲੱਗਿਆ ਆ। ਸ਼ਿਵ ਸੈਨਾ ਵਾਲਿਓ, ਟੰਡਨ ਵਰਗੇ ਜੋ ਟੰਡਣਾ ਕੋਈ ਫਲਾਨਾ ਕੋਈ ਧਮਕਾਗਾ, ਜਿਹੜਾ ਤੁਹਾਡੇ ਬਾਪ ਨੇ ਜਿਹੜਾ ਤੁਹਾਡੇ ਬੱਚਿਆਂ ਨੂੰ ਮਾਰਿਆਗਾ, ਤੁਹਾਡੇ ਇਸ ਸੱਪ ਨੇ ਇਸ ਤੁਹਾਡੇ ਬੱਚਿਆਂ ਨੂੰ ਜਿਹੜਾ ਨਿਗਲਿਆਗਾ। ਮਾੜੀ ਮੋਟੀ ਸ਼ੰਗ ਕਰੋ ਤੁਸੀਂ। ਅੱਜ ਸਿੱਖਾਂ ਦੇ ਖਿਲਾਫ ਤੁਸੀਂ ਕਿ ਸਿੱਖਾਂ ਦੇ ਜ਼ਖਮਾਂ ਤੇ ਜਿਹੜਾ ਲੂਣ ਛਿੜਕ ਰਹੇ ਹੋ। ਅੱਜ ਅੱਜ ਉਹ ਸਿੱਖ ਜਿਨ੍ਹਾਂ ਦੇ ਸਿੱਖਾਂ ਦੇ ਗੁਰੂ ਨੇ ਤੁਹਾਡੇ ਜਨੇਊ ਵਾਸਤੇ ਆਪਣੀ ਕੁਰਬਾਨੀ ਦਿੱਤੀ, ਦਿੱਲੀ ਦੇ ਵਿੱਚ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਕਟਾ ਦਿੱਤਾ, ਤੁਹਾਡੇ ਜੰਜੂ ਲਹਿੰਦੇ ਸੀ ਜਿਹੜਾ ਕਿ ਮਨਾਂ ਦੇ ਮਨ, ਤੇ ਅੱਜ ਤੁਸੀਂ ਉਸ ਉਸ ਕੌਮ ਨੂੰ ਉਸ ਕੌਮ ਨੂੰ ਬੰਗਾ ਰਹੇ ਹੋ, ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾ ਰਹੇ ਹੋ। ਤੁਹਾਡੀਆਂ ਕਰਤੂਤਾਂ ਤੇ ਲੋਕ ਸਾਰੇ ਜਾਣਦੇ ਆ ਕਿ ਤੁਸੀਂ ਸ਼ਿਵ ਸੈਨਾ ਦੇ ਨਾਂ ਤੇ ਕਿਵੇਂ ਠੱਗੀਆਂ ਮਾਰਦੇ ਹੋ, ਕਿਵੇਂ ਤੁਸੀਂ ਗਨਮੈਨਾਂ ਲੈਣਾ ਚਾਹੁੰਦੇ ਹੋ, ਕਿਵੇਂ ਤੁਸੀਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ। ਮੈਂ ਤੁਹਾਨੂੰ ਅੱਜ ਉਸ ਬੁੱਚੜ ਦੀਆਂ ਇਹੋ ਜਿਹੀਆਂ ਕਰਤੂਤਾਂ ਦੱਸੂਗਾ ਕਿ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਕਿ ਤੁਹਾਡੇ ਤੋਂ ਸੁਣਿਆ ਨਹੀਂ ਜਾਣਾ। ਮੈਂ ਤਾਂ ਕਹਿਣਾ ਕਿ ਜੇਕਰ ਜਿਉਂਦੇ ਜੀ ਇਹੋ ਜਿਹੀਆਂ ਕਰਤੂਤਾਂ ਪਤਾ ਲੱਗਦੀਆਂ ਤਾਂ ਮੈਂ ਜ਼ਰੂਰ ਸ਼ੇਅਰ ਕਰਦਾ, ਤੇ ਜਿਉਂ-ਜਿਉਂ ਪਾਪੀ ਮਰਿਆ ਤੇ ਅੱਜ ਪਤਾ ਲੱਗਦਾ ਕਿ ਆਹ ਕਰਤੂਤਾਂ ਕੀਤੀਆਂ ਨੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਆਪਣੇ ਕਮੈਂਟ ਜ਼ਰੂਰ ਲਿਖਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੂਬੇ ਬੁੱਚੜ ਦੀ ਮੈਂ ਹੁਣ ਕਰਤੂਤਾਂ ਦੱਸਣ ਲੱਗਿਆ, ਜਣਾ ਕਿ ਸ਼ਿਵ ਸੈਨਾ ਵਾਲਿਓ, ਜਿਹੜੇ ਕਿ ਤੁਸੀਂ ਪੰਜ ਸੱਤ ਦਸ ਟੋਲੀ ਤੁਹਾਡੀ ਹੈਗੀ ਆ, ਕੋਈ ਟੰਡਣਾ ਕੋਈ ਫਲਾਨਾ ਕੋਈ ਧਮਕਾਗਾ। ਆ ਰਜੀਵ ਟੰਡਣ ਆ ਜਿਹੜਾ, ਇਹ ਕਹਿੰਦਾ ਮੈਂ ਆਪਦੇ ਬਾਪ ਦੀਆਂ ਕਹਿੰਦਾ ਲਾਸ਼ ਨੂੰ ਕਹਿੰਦਾ ਮੈਂ ਫੂਕੂੰਗਾ। ਭਾਈ ਤੇਰਾ ਪਿਓ ਆ, ਜ਼ਰੂਰ ਤੈਨੂੰ ਇਹ ਕੰਮ ਕਰਨਾ ਚਾਹੀਦਾ। ਤੇ ਤੁਹਾਡੇ ਮੈਂ ਦੱਸ ਦੇਵਾਂ ਕਿ ਤੁਸੀਂ ਜਿਹੜੇ ਸਿੱਖ ਬੱਚੇ ਜਿਹਨੇ ਮਾਰੇ ਆ, ਲੋਕ ਕਹਿੰਦੇ ਸੀ ਸੌ ਮਾਰਿਆ, ਸੌ ਨਹੀਂ, ਹੁਣ ਪਤਾ ਲੱਗਿਆ ਇਸ ਬੁੱਚੜ ਨੇ, ਸੂਬੇ ਨੇ, ਇਹਨੇ ਹਜ਼ਾਰ ਤੋਂ ਵੱਧ ਮੁੰਡਾ ਮਾਰਿਆ। ਇਸ ਬੁੱਚੜ ਨੇ ਦੋ ਹਜ਼ਾਰ ਆਪਣੇ ਪੁਲਿਸ ਮੁਲਾਜ਼ਮ ਮਾਰਿਆ, ਇਹਦੀ ਟੋਲੀ ਨੇ, ਇਹਦੇ ਗੈਂਗ ਨੇ। ਇਹ ਵੱਡੇ ਖੁਲਾਸੇ ਹੋ ਰਹੇ ਆ, ਤੁਸੀਂ ਸੁਣ ਲਓ ਹੁਣ ਧਿਆਨ ਦੇ ਨਾਲ। ਦੋ ਹਜ਼ਾਰ ਪੁਲਿਸ ਮੁਲਾਜ਼ਮ ਮਾਰਿਆ ਇਹਨੇ। ਤੇ ਇੱਕ ਮੈਂ ਵੀਡੀਓ ਸੁਣ ਰਿਹਾ ਸੀ, ਰੌਂਗਟੇ ਖੜੇ ਕਰਨ ਵਾਲੀ ਕਹਾਣੀ ਆ, ਤੇ ਇਹਨੇ ਇੱਕ ਸੋਲਾਂ ਸਾਲਾਂ ਦਾ ਨੌਜਵਾਨ ਮਾਰਿਆ, ਜਸਬੀਰ ਸਿੰਘ। ਤੁਹਾਨੂੰ ਮੈਂ ਉਸ ਦਾ ਹੋਰ ਦੱਸ ਦੇਵਾਂ, ਜਿਹੜੇ ਕਿ ਉਹ ਇੱਕ ਵਿਅਕਤੀ ਆਇਆ, ਉਹਨੇ ਬੜੇ ਵੱਡੇ ਖੁਲਾਸੇ ਕੀਤੇ, ਮੈਂ ਉਹਨੂੰ ਸਲੂਟ ਕਰਦਾ। ਉਹ ਕਹਿੰਦਾ ਬਾਈ ਹਿੰਦੂ ਨੌਜਵਾਨ ਮਾਰਿਆ, ਬਾਈ ਜਿਹੜੇ ਜਿਹੜੇ ਚੱਕ ਕੇ ਮਾਰਿਆ ਤਰਨ ਤਾਰਨ ਸਾਹਿਬ ਦੇ ਇਲਾਕੇ ਦੇ ਸ਼ਹਿਰ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਦੋ ਦਾ ਨਾਮ ਮੈਂ ਦੱਸ ਦਿੰਦਾ। ਰਮੇਸ਼ ਕੁਮਾਰ ਮਾਰਿਆ ਚੱਕ ਕੇ ਇਸ ਬੁੱਚੜ ਨੇ, ਗੁਲਸ਼ਨ ਕੁਮਾਰ ਮਾਰਿਆ ਇਸ ਚੱਕ ਕੇ ਬੁੱਚੜ ਨੇ, ਦੋਨੇ ਹਿੰਦੂ ਸੀ। ਹਾਂ, ਤੁਸੀਂ ਹਿੰਦੂ ਆ ਜਿਹੜੇ ਤੁਸੀਂ ਇੱਕਾ ਦੁੱਕਾ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਜਿਹੜੇ ਕਿ ਆ ਰਤੀ ਭਰ ਨੇ ਜਿਹੜੇ ਕੁਝ ਪਰਸੈਂਟ ਵੀ ਨਹੀਂ ਕਹਿ ਸਕਦਾ ਮੈਂ, ਰਤੀ ਭਰ ਜਿਹੜੇ ਆ ਅੱਜ ਉਸ ਦੇ ਜਿਹੜੇ ਕਿ ਬੜਾ ਦੁੱਖ ਆਉਂਦਾ ਕਿ ਸੰਨੀ ਨੇ ਜਿਹੜਾ ਉਹਨੂੰ ਮਾਰ ਦਿੱਤਾ। ਸੰਦੀਪ ਸੰਨੀ ਨੇ ਵਧੀਆ ਕੀਤਾ ਤੇ ਜੋ ਮਰਜ਼ੀ ਹੋਇਆ, ਪਰ ਅੱਜ ਉਸ ਕੌਮ ਦੇ ਹੀਰੇ ਨੇ ਇਹ ਹਿੱਸੇ ਬੁੱਚੜ ਨੂੰ ਜੇਕਰ ਆਪਣੀ ਮੌਤ ਮਰਦਾ ਤਾਂ ਸਿੱਖਾਂ ਤੇ ਇੱਕ ਬੜਾ ਵੱਡਾ ਬੋਝ ਰਹਿਣਾ ਸੀ ਕਿ ਬੁੱਚੜ ਇੰਨੇ ਸਿੱਖਾਂ ਨੂੰ ਮਾਰ ਕੇ ਜਿਹੜਾ ਕਿ ਇਹ ਜਹਾਨੋਂ ਤੁਰ ਗਿਆ। ਕਿ ਜਿਸ ਤਰ੍ਹਾਂ ਦਲਜੀਤ ਬਿੱਟੂ ਦਾ ਇੱਕ ਬਿਆਨ ਆਇਆ ਸੀ, ਮੈਂ ਪੜ੍ਹਿਆ, ਕਹਿੰਦਾ ਸਾਨੂੰ ਅਫਸੋਸ ਆ ਕਿ ਕੇ ਪੀ ਐਸ ਗਿੱਲ ਬੁੱਚੜ ਸਾਥੋਂ ਬਚ ਗਿਆ, ਉਹ ਮਾਰਿਆ ਨਹੀਂ ਗਿਆ ਕਿ ਉਹ ਆਪਣੀ ਮੌਤ ਮਰਿਆ, ਕਿਉਂਕਿ ਉਹਨੇ ਚੁਣ ਚੁਣ ਕੇ ਪੰਜਾਬ ਦੇ ਵਿੱਚੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੁੰਡੇ ਮਾਰੇ ਸੀ। ਕਰੀਬ ਪੰਜਾਬ ਦੇ ਵਿੱਚੋਂ ਦੋ ਤੋਂ ਢਾਈ ਲੱਖ ਮੁੰਡਾ ਮਾਰਿਆ ਗਿਆ ਤੇ ਜਿਨ੍ਹਾਂ ਦੇ ਵਿੱਚ ਹਿੰਦੂਆਂ ਦੀ ਵੱਡੀ ਗਿਣਤੀ ਸੀ। ਬੱਸਾਂ ਚੋਂ ਕੱਢ ਕੱਢ ਕੇ ਕਿਹਨੇ ਮਾਰੇ? ਅੱਜ ਸਿੱਖਾਂ ਦਾ ਦੋਸ਼ ਲਾਇਆ ਜਾ ਰਿਹਾ ਸਿੱਖਾਂ ਦੇ ਸਿੱਖਾਂ ਦੇ ਭੇਸ ਦੇ ਵਿੱਚ ਇਹੋ ਜਿਹੇ। ਹੁਣ ਤੁਸੀਂ ਇਹਨੂੰ ਸਿੱਖ ਹੀ ਕਹੋਗੇ, ਇਹ ਸਿੱਖ ਕਹਿੰਦੇ ਇਹ ਬੁੱਚੜ, ਇਹ ਬੁੱਚੜ ਜੇਕਰ ਕੋਈ ਪੱਗ ਬੰਨ੍ਹ ਲੇ ਜਾਂ ਦਾੜ੍ਹੀ ਇਹਨੀ ਬੰਨੀ ਹੋਈ ਸੀ ਤਾਂ ਇਹਨੇ ਮੁਖਟਾ ਧਾਰੀ ਜਿਹੜਾ ਸਿੱਖਾਂ ਦਾ ਬਣ ਗਿਆ, ਤੇ ਜੇ ਇਹ ਮਾਰਦਾ ਤੇ ਭਾਈ ਇਹਨੂੰ ਸਿੱਖ ਹੀ ਦੱਸਿਆ ਜਾਊਗਾ। ਪਰ ਇਹ ਹੈ ਬੁੱਚੜ ਦੀ ਔਲਾਦ ਸੀ, ਇਹ ਗੰਗੂ ਦੀ ਔਲਾਦ, ਇਹ ਜ਼ਾਲਮ ਔਰੰਗਜ਼ੇਬ ਦੀ ਔਲਾਦ। ਤੁਹਾਨੂੰ ਮੈਂ ਹੋਰ ਦੱਸ ਦੇਵਾਂ ਇਹਨਾਂ ਦੀਆਂ ਕਿਉਂ ਇਹਨਾਂ ਦੇ ਐਡੇ ਹੌਸਲੇ ਵਧੇ। ਕੇਂਦਰ ਸਰਕਾਰ ਵੱਲੋਂ ਉਸ ਟਾਈਮ ਸੌ ਮਿਲੀਅਨ ਡਾਲਰ ਆ ਜਿਹੜਾ ਉਹ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਵੰਡਿਆ ਗਿਆ, ਪੁਲਿਸ ਨੂੰ ਗੁੱਟੀਆਂ ਦਿੱਤੀਆਂ ਗਈਆਂ। ਤੇ ਇੱਥੋਂ ਤੱਕ ਕਿ ਜਿਹੜਾ ਬੇਅੰਤ ਦਾ ਬਿਆਨ ਆ ਮੁੱਖ ਮੰਤਰੀ ਦਾ, ਉਹਨੇ ਸਨਮਾਨਿਤ ਕੀਤਾ ਪੁਲਿਸ ਵਾਲਿਆਂ ਨੂੰ ਕਿ ਬੜੀ ਬਹਾਦਰੀ ਦਾ ਕੰਮ ਕੀਤਾ। ਉਹਨਾਂ ਦੇ ਵਿੱਚੋਂ ਚਾਲੀ ਹਜ਼ਾਰ ਅੱਠ ਸੌ ਚੌਂਹਠ ਉਹ ਬੁੱਚੜ ਅਫਸਰਾਂ ਨੂੰ ਸਨਮਾਨਿਤ ਕੀਤਾ ਜਿਨ੍ਹਾਂ ਨੇ ਘਰਾਂ ਚੋਂ ਚੁੱਕ ਚੁੱਕ ਕੇ ਮੁੰਡਿਆਂ ਨੂੰ ਮਾਰਿਆ, ਜਿੰਨੀਆਂ ਸਾਡੀਆਂ ਮਾਵਾਂ ਨੂੰ ਮਾਰਿਆ, ਸਾਡੀਆਂ ਧੀਆਂ ਨੂੰ ਮਾਰਿਆ। ਆ ਗੁਰਮੇਲ ਕੌਰ ਨੂੰ ਮਾਰਿਆ, ਸੁਖਵਿੰਦਰ ਸਿੰਘ ਨੂੰ, ਕਿ ਤੂੰ ਦੱਸ ਕਿ ਸੁਖਵਿੰਦਰ ਸਿੰਘ ਕਿੱਥੇ ਆ, ਤੇ ਉਹ ਅੱਗੇ ਦੇਖਣ ਗਈ ਤਾਂ ਉਹਦੇ ਜਾ ਕੇ ਗੋਲੀ ਮਾਰ ਦਿੱਤੀ। ਤਾਂ ਬੜਾ ਇਹਨਾਂ ਨੇ ਕਹਿਰ ਕਮਾਇਆ ਸੀ ਇਹ ਬੁੱਚੜ ਪਾਪੀ ਸਰਹੰਦ ਜਿਹੜਾ ਸੂਬਾ ਮਰਿਆ। ਅੱਜ ਇਹਦੇ ਉੱਤੇ ਤੁਹਾਨੂੰ ਦੱਸਦੇ ਆ ਇਹਦੀਆਂ ਕਰਤੂਤਾਂ। ਤੇ ਉਸ ਇੱਕ ਉਸ ਮੈਂ ਵਿਅਕਤੀ ਦਾ ਨਾਮ ਨਹੀਂ ਜਾਣਦਾ, ਉਹ ਕਹਿੰਦਾ ਮੈਨੂੰ ਬੜਾ ਅਫਸੋਸ ਆ ਕਿ ਮੈਂ ਉਸ ਪੁਲਿਸ ਦੇ ਘਰ ਦੇ ਵਿੱਚ, ਖਾਨਦਾਨੀ ਘਰ ਦੇ ਵਿੱਚ ਪੈਦਾ ਹੋਇਆ। ਕਹਿੰਦਾ ਮੈਨੂੰ ਬੜਾ ਅਫਸੋਸ ਆ, ਕਹਿੰਦਾ ਇਹਨਾਂ ਬੁੱਚੜਾਂ ਨੇ ਐਡੀ ਵੱਡੀ ਜਿਹੜੀ ਹਤਿਆ ਕਰ ਦਿੱਤੀ। ਤੇ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਕਰੀਬ ਇਹਨੇ ਸੌ ਨਹੀਂ ਹਜ਼ਾਰ ਮੁੰਡਾ ਮਾਰਿਆ। ਤੁਸੀਂ ਆਪ ਹਿਸਾਬ ਲਾ ਲਓ, ਇਹਨੂੰ ਜਲਾਦ ਕਹੋ, ਇਹਨੂੰ ਬੁੱਚੜ ਕਹੋ, ਇਹਨੂੰ ਕਿਹੜੇ ਸ਼ਬਦਾਂ ਦੇ ਨਾਲ ਤੁਸੀਂ ਬਿਆਨ ਕਰ ਸਕਦੇ ਹੋ। ਤੇ ਅੱਜ ਤੇ ਉਹ ਸ਼ਿਵ ਸੈਨਾ ਵਾਲੇ ਟੋਲਾ ਜਿਹੜਾ ਪੰਜ ਸੱਤ ਕੁ ਜਾਣੇ ਆ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਨੂੰ ਆਹ ਕਰਤੂਤਾਂ ਨਹੀਂ ਪਤੀਆਂ ਪਤਾ। ਜਿਨ੍ਹਾਂ ਦਾ ਰਮੇਸ਼ ਕੁਮਾਰ ਮਾਰਿਆ, ਗੁਲਸ਼ਨ ਕੁਮਾਰ ਮਾਰਿਆ, ਉਸ ਪਰਿਵਾਰ ਨੂੰ ਜਾ ਕੇ ਪੁੱਛੋ। ਅੱਜ ਤੁਸੀਂ ਕਹਿੰਦੇ ਅਸੀਂ ਰਸਮਾਂ ਕਰਦੇ ਉਹਦੇ ਭੋਗ ਤੇ ਜਾਣਾਗਾ, ਤੁਹਾਡਾ ਪਿਓ ਸੀ, ਜਾਓ ਭਾਈ ਸਦਕੇ ਜਾਓ।
ਤੇ ਬੜੇ ਦੁੱਖ ਦੀ ਗੱਲ ਆਉਂਦੀ ਆ ਜਦੋਂ ਇਹੋ ਜਿਹੇ ਬੁੱਚੜਾਂ ਦੀਆਂ ਜਦੋਂ ਕਹਾਣੀਆਂ ਪੜ੍ਹਦੇ ਆ, ਰੋਂਗਟੇ ਖੜੇ ਹੋ ਜਾਂਦੇ ਆ। ਜਦੋਂ ਇਹੋ ਜਿਹੇ ਜਲਾਦ ਗੁਰਬਚਨੇ ਵਰਗੇ ਹੋਰ ਬੈਠੇ ਆ, ਪਤਾ ਨਹੀਂ ਕਿੰਨੇ ਕੁ ਅਨੇਕਾਂ ਬੈਠੇ ਆ। ਗੁਰਦੀਪ ਸਿੰਘ ਬੈਠਾ ਆ, ਬੁੱਧ ਸਿੰਘ ਬੈਠਾ। ਮੈਂ ਮੇਰੇ ਕੋਲ ਵੀ ਲਿਸਟ ਇਹਨਾਂ ਦੀ ਬਹੁਤ ਵੱਡੀ ਆ। ਬਹੁਤ ਇਹਨਾਂ ਨੇ ਜਿਹੜਾ ਬੁੱਚੜਪਣਾ ਕੀਤਾ, ਸਿੱਖਾਂ ਦੇ ਬੱਚਿਆਂ ਨੂੰ ਜਿਹੜਾ ਚੁੱਕ ਚੁੱਕ ਕੇ ਘਰਾਂ ਦੇ ਵਿੱਚੋਂ ਮਾਰਿਆ। ਸੋਲਾਂ ਸਾਲ ਦਾ ਬੱਚਾ ਦੱਸੋ ਅੱਤਵਾਦੀ ਸੀ? ਪੰਜ ਸਾਲ ਦਾ ਬੱਚਾ ਅੱਤਵਾਦੀ ਸੀ? ਪਹਿਲਾਂ ਸਿੱਖਾਂ ਦਾ ਜਿਹੜਾ ਖੁਜਾ ਖੋਟ ਮਿਟਾਉਣ ਦੇ ਲਈ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਕਰਕੇ ਉਦੋਂ ਦੁੱਧ ਚੁੰਘਦੇ ਬੱਚਿਆਂ ਨੂੰ ਮਾਰਿਆ ਗਿਆ। ਫਿਰ ਉਹ ਦਹਾਕਾ ਨੱਬੇ ਤੋਂ ਜਿਹੜਾ ਪਚਾਨਵੇਂ ਤੱਕ ਫੇਰ ਬੇਅੰਤੇ ਦਾ ਜਿਹੜਾ ਅੰਤ ਹੋਇਆ। ਤੇ ਅੱਜ ਜਿਹੜਾ ਉਸ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦੀ ਸਜ਼ਾ ਸੁਣਾਉਂਦੀ ਹੈ, ਜੇਕਰ ਫਾਂਸੀ ਦਿੱਤੀ ਜਾਂਦੀ ਆ ਤਾਂ ਇਹ ਸਮਝ ਲਓ ਕਿ ਸਿੱਖਾਂ ਤੁਹਾਡੀ ਜ਼ਮੀਰ ਮਰ ਚੁੱਕੀ ਆ, ਕਿਉਂਕਿ ਉਸ ਨੇ ਆਪਣਾ ਕੋਈ ਨਿੱਜੀ ਲੜਾਈ ਨਹੀਂ ਸੀ। ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਵਿੱਚ ਕਿਹਾ ਆ, ਸਾਡੇ ਮੂੰਹ ਤੇ ਦਾੜੀਆਂ ਨਹੀਂ ਹੋਣੀਆਂ ਸੀ, ਸਾਡੇ ਪੱਗਾਂ ਨਹੀਂ ਹੋਣੀਆਂ ਸੀ, ਸਾਡੀ ਬੋਲੀ ਅੱਜ ਅਸੀਂ ਬੋਲ ਰਹੇ ਆ। ਅਸੀਂ ਇੱਥੇ ਇਸ ਪੈਦਾ ਨਹੀਂ ਹੋਣੇ ਸੀ, ਸਾਨੂੰ ਪਹਿਲਾਂ ਹੀ ਖਪਾ ਦਿੰਦਾ ਉਹ ਬੁੱਚੜਾ। ਜੇਕਰ ਭਾਈ ਜਿਹੜਾ ਦਿਲਾਵਰ ਸਿੰਘ ਜਾਂ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ ਤੇ ਹੋਰ ਅਨੇਕਾਂ ਸੂਰਮੇ ਜਿਨ੍ਹਾਂ ਨੇ ਜਿਹੜਾ ਇਹ ਸਾਰਾ ਵਾਕਾ ਜਦੋਂ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਜਿਹੜਾ ਚੁੱਕ ਚੁੱਕ ਕੇ ਮਾਰਿਆ ਜਾ ਰਿਹਾ, ਘਰਾਂ ਦੇ ਵਿੱਚੋਂ ਕੱਢ ਕੱਢ ਕੇ ਮਾਰਿਆ ਜਾ ਰਿਹਾ, ਕੋਹ ਕੋਹ ਕੇ ਉਹਨਾਂ ਦੇ ਕਦੇ ਤੁਸੀਂ ਵੇਖਦੇ ਹੋਵੋਗੇ ਚੁਰਾਹਿਆਂ ਦੇ ਵਿੱਚ ਬਾਹਾਂ ਬੰਨ੍ਹ ਕੇ ਕਿਸੇ ਦਰਖਤ ਦੇ ਨਾਲ ਬਾਹਾਂ ਬੰਨ੍ਹ ਲੈਣੀਆਂ, ਕਿਸੇ ਦੇ ਅੰਬ ਦੇ ਬੂਟੇ ਦੇ ਨਾਲ ਬਾਹਾਂ ਬੰਨ੍ਹ ਕੇ ਮਾਰ ਦਿੱਤਾ ਬਰਿਆਮ ਸਿੰਘ ਖੱਪਿਆਂ ਵਾਲਾ। ਤੇ ਉਸ ਤੋਂ ਬਾਅਦ ਨਵਨੀਤ ਸਿੰਘ ਢੋਟੀਆ ਤੇ ਹੋਰ, ਤੇ ਜਿਹੜਾ ਇਸ ਬੁੱਚੜ ਨੇ ਜਿਹੜਾ ਰੱਲੇ ਨਹਿਰ ਉੱਤੇ ਜਿਹੜਾ ਕਿੱਕਰ ਦੇ ਨਾਲ ਬੰਨ੍ਹ ਕੇ ਮਾਰੇ ਗਏ ਆ, ਕਿਸੇ ਨੂੰ ਟਾਹਲੀ ਨਾਲ ਬੰਨ੍ਹ ਕੇ ਮਾਰਿਆ ਗਿਆ, ਕਿਸੇ ਨੂੰ ਚਰੀ ਕਮਾਦ ਦੇ ਵਿੱਚ ਬਾਹਾਂ ਬੰਨ੍ਹ ਕੇ ਗੋਲੀਆਂ ਮਾਰੀਆਂ ਗਈਆਂ, ਬਾਅਦ ਵਿੱਚ ਉਹਦੇ ਟੋਟੇ ਕਰਕੇ ਨਹਿਰਾਂ ਦੇ ਵਿੱਚ ਤੋੜ ਦਿੱਤੇ ਤਾਂ ਕਿ ਬੰਦਾ ਫੁੱਲ ਕੇ ਤਾਹ ਨਾ ਆ ਸਕੇ। ਪਤਾ ਨਹੀਂ ਕਿੰਨੀਆਂ ਕਿ ਨਹਿਰਾਂ ਦਰਿਆ ਉਹ ਕਿੱਥੇ ਜਾ ਕੇ ਗਏ ਆ, ਉਹ ਕਿੱਥੇ ਗਈਆਂ ਲਾਸ਼ਾਂ। ਅੱਜ ਉਹ ਬਿਲਕਦੇ ਆ ਉਹ ਪਰਿਵਾਰ ਕਿ ਸਾਡੇ ਬੱਚੇ ਦੀਆਂ ਲਾਸ਼ਾਂ ਤਾਂ ਦੇ ਦਿੰਦੇ ਹੋ ਜ਼ਾਲਮੋ। ਜ਼ੁਲਮ ਕਮਾਉਣੇ ਹੋ, ਜ਼ੁਲਮ ਤੁਸੀਂ ਕਮਾ ਲਿਆ, ਤੁਸੀਂ ਐਡੇ ਬੁੱਚੜ ਤੇ ਨਿਰਦਈ ਅਫਸਰ ਰਹੇ ਹੋ ਤੇ ਅੱਜ ਤੱਕ ਉਹਨਾਂ ਬੱਚਿਆਂ ਦੀਆਂ ਲਾਸ਼ਾਂ ਨਹੀਂ ਮਿਲੀਆਂ। ਤੇ ਅੱਜ ਇਹ ਜਿਹੜਾ ਸੂਬਾ ਜਿਹੜਾ ਜ਼ਾਲਮ ਜਲਾਦ ਨੇ ਜਿਹੜਾ ਜੋ ਕੁਝ ਪੰਜਾਬ ਦਾ ਘਾਣ ਕਰਕੇ ਗਏ ਆ, ਇਹਦੇ ਤੇ ਤਾਂ ਛਿੱਤਰਾਂ ਦੇ ਹਾਰ ਪੈਣੇ ਚਾਹੀਦੇ ਆ ਇਹੋ ਜਿਹੇ ਲੋਕਾਂ ਦੇ। ਤੇ ਭੋਗਾਂ ਤੇ ਮੈਂ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਦਾ, ਰਾਗੀ ਸਿੰਘਾਂ ਨੂੰ, ਢਾਡੀ ਸਿੰਘਾਂ ਨੂੰ, ਕੀਰਤਨੀ ਸਿੰਘਾਂ ਨੂੰ ਬੇਨਤੀ ਕਰਦਾ ਕਿ ਇਸ ਦੁਸ਼ਟ ਦੇ ਭੋਗ ਉੱਪਰ ਕੋਈ ਬੰਦਾ ਨਾ ਪਹੁੰਚੇ, ਤਾਂ ਕਿ ਇਹਨਾਂ ਦੇ ਪਰਿਵਾਰਾਂ ਨੂੰ ਪਤਾ ਲੱਗ ਜਾਵੇ ਕਿ ਸਾਡਾ ਜਿਹੜਾ ਇਹ ਬੁੱਚੜਾ ਐਡਾ ਵੱਡਾ ਜਲਾਦ ਹੋ ਕੇ ਨਿਕਲਿਆ, ਇਹਨੂੰ ਮਰੇ ਤੋਂ ਵੀ ਜਿਹੜੀਆਂ ਲਾਹਨਤਾਂ ਪੈਂਦੀਆਂ ਨੇ।
ਕਿਉਂਕਿ ਇਹ ਗੱਲਾਂ ਇਹ ਕੋਈ ਗੁੱਸੇ ਵਾਲੀਆਂ ਗੱਲਾਂ ਨਹੀਂ, ਇਹ ਇਹ ਦਰਦ ਆ, ਇਹ ਹਕੀਕਤ ਆ, ਇਹ ਇਹ ਬਿਆਨ ਆ ਉਸ ਪੰਜਾਬ ਦਾ ਜਿਹੜਾ ਕਿ ਉਸ ਬੁੱਚੜ ਨੇ ਇੱਕ ਅਤਿਹੀਆ ਕਰ ਲਿਆ ਸੀ ਕਿ ਪੰਜਾਬ ਦੇ ਵਿੱਚ ਜਵਾਨੀ ਛੱਡਣੀ ਨਹੀਂ, ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਖਤਮ ਕਰਨਾ ਹੈਗਾ। ਬੇਦੋਸ਼ਿਆਂ ਨੂੰ ਚੁੱਕ ਚੁੱਕ ਕੇ ਮਾਰਿਆ ਘਰਾਂ ਦੇ ਵਿੱਚੋਂ। ਜੇਕਰ ਕੋਈ ਖੇਤ ਪਾਣੀ ਲਾਉਣ ਜਾਂਦਾ ਸੀ, ਉਹਨੂੰ ਖੇਤ ਦੇ ਵਿੱਚੋਂ ਚੱਕ ਲੈਂਦੇ ਸੀ, ਘਰਾਂ ਦੇ ਵਿੱਚੋਂ ਚੱਕ ਲੈਂਦੇ ਸੀ, ਕਿਸੇ ਨੂੰ ਬੱਸਾਂ ਵਿੱਚੋਂ ਉਤਾਰ ਕੇ ਜਿਹੜਾ ਉੱਥੋਂ ਗ੍ਰਿਫਤਾਰ ਕਰ ਲੈਂਦੇ ਸੀ। ਬੜਾ ਇਹਨਾਂ ਨੇ ਜ਼ੁਲਮ ਜਿਹੜਾ ਕਮਾਇਆ ਪੰਜਾਬ ਦੇ ਵਿੱਚ। ਜੇਕਰ ਸਾਰਾ ਡਾਟਾ ਦੇਣ ਲੱਗ ਜਾਈਏ ਪੰਜਾਬ ਦਾ, ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਕੋਈ ਇਹੋ ਜਿਹਾ ਥਾਣਾ ਨਹੀਂ ਬਚਣਾ ਜਿੱਥੇ ਬੁੱਚੜਾਂ ਨੇ ਜਿਹੜਾ ਹੱਤਿਆ ਨਾ ਕੀਤੀ ਹੋਵੇ, ਸਿੱਖਾਂ ਦਾ ਜਿਹੜਾ ਕੋਹ ਕੋਹ ਕੇ ਜਿਹੜਾ ਨੋਚ ਨੋਚ ਕੇ ਮਾਸ ਨਾ ਖਾਧਾ ਹੋਵੇ। ਅੱਜ ਬਹੁਤੇ ਉਹ ਡਰੇ ਹੋਏ ਬੈਠੇ, ਅੱਜ ਉਹ ਮਾਪੇ, ਅੱਜ ਉਹ ਮਾਵਾਂ, ਮੈਂ ਕਈਆਂ ਕੋਲੇ ਗਿਆ, ਕਹਿੰਦੀ ਡਰ ਲੱਗਦਾ, ਅਸੀਂ ਇੰਟਰਵਿਊ ਨਹੀਂ ਦੇ ਸਕਦੀਆਂ, ਸਾਨੂੰ ਡਰ ਲੱਗਦਾ ਜਦੋਂ ਸਾਡੇ ਘਰੇ ਕੋਈ ਆ ਜਾਂਦਾ ਪੱਤਰਕਾਰ, ਅਸੀਂ ਸਾਨੂੰ ਲੱਗਦਾ ਕਿ ਫਲਾਨਾ ਕੋਈ ਬੁੱਚੜ ਆ ਗਿਆ ਉਸ ਤਰ੍ਹਾਂ ਦਾ। ਤੇ ਉਹ ਮੈਂ ਨੌਜਵਾਨ ਦੇਖੇ ਆ ਤੇ ਉਹ ਕਹਿੰਦੇ ਸਾਨੂੰ ਅਸੀਂ ਕਿਉਂ ਨਹੀਂ ਗਏ ਉਸ ਟਾਈਮ ਅਦਾਲਤ ਦੇ ਵਿੱਚ, ਸੀਬੀਆਈ ਕੋਰਟ ਦੇ ਵਿੱਚ, ਕਿ ਕਿ ਜੇਕਰ ਅਸੀਂ ਉੱਥੇ ਜਾਂਦੇ ਵਕੀਲਾਂ ਕੋਲੇ ਤਾਂ ਪਤਾ ਲੱਗ ਜਾਂਦਾ ਸਾਡਾ ਭਰਾ ਮਾਰ ਦਿੰਦੇ ਸੀ, ਸਾਡਾ ਫਲਾਨਾ ਚੱਕ ਕੇ ਦੂਜਾ ਬੱਚਾ ਮਾਰ ਦਿੰਦੇ ਸੀ। ਜਦੋਂ ਇਸ ਤਰ੍ਹਾਂ ਬੱਚੇ ਮਾਰਨ ਲੱਗ ਪਏ, ਕਹਿੰਦੇ ਅਸੀਂ ਫਿਰ ਪਿੱਛੇ ਹਟ ਗਏ, ਅਸੀਂ ਆਪਣੇ ਘਰ-ਬਾਰ ਛੱਡ ਕੇ ਕਿਤੇ ਹੋਰ ਰਹਿਣ ਲੱਗ ਪਏ। ਘਰਾਂ ਦੇ ਘਰ ਉਜਾੜ ਦਿੱਤੇ ਇਹਨਾਂ ਜ਼ਾਲਮਾਂ ਨੇ, ਇਹਨਾਂ ਬੁੱਚੜਾਂ ਨੇ। ਇਹਨਾਂ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ। ਤੇ ਆਹ ਸ਼ਿਵ ਸੈਨਾ ਵਾਲੇ ਜਿਹੜੇ ਟੁਕੜੀ ਆ, ਇਹਨਾਂ ਨੂੰ ਲਾਹਨਤਾਂ ਪਾਓ। ਆਹ ਸਿੱਖ ਨੌ ਮਾਸ ਦਾ ਰਿਸ਼ਤਾ ਕਹਿਣ ਵਾਲਿਓ, ਆਹ ਨੌ ਮਾਸ ਦਾ ਰਿਸ਼ਤਾ, ਹਜ਼ਾਰ ਮੁੰਡਾ ਮਾਰਿਆ ਸਿੱਖਾਂ ਦਾ ਚੱਕ ਕੇ, ਦੋ ਹਜ਼ਾਰ ਪੁਲਿਸ ਵਾਲਾ ਮੁਲਾਜ਼ਮ ਮਾਰ ਦਿੱਤਾ ਇਹਨਾਂ ਬੁੱਚੜਾਂ ਨੇ ਚੱਕ ਕੇ ਆਪਦੇ ਬੰਦੇ, ਕਿ ਮੁਕਾਬਲਾ ਬਣ ਗਿਆ ਜੀ, ਫੀਤੀਆਂ ਲਵਾ ਲਈਆਂ ਮੋਢੇ ਉੱਤੇ ਤੇ ਆ ਹਿੰਦੂ ਚੱਕ ਚੱਕ ਕੇ ਮਾਰਿਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਪੰਜਾਬ ਦਾ ਦਰਦ ਆ। ਜੇਕਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਨਾ ਕਰ ਸਕੇ ਤਾਂ ਮੈਨੂੰ ਦੁੱਖ ਆਊਗਾ, ਕਿਉਂਕਿ ਅਸੀਂ ਜਿਹੜਾ ਕਿ ਦੁੱਖ ਦਰਦ ਆ ਉਹ ਤੁਹਾਡੇ ਤੱਕ ਪਹੁੰਚਾਉਣੇ ਆ, ਤਾਂ ਕਿ ਇਹਨਾਂ ਲੋਕਾਂ ਦੇ ਕਰਤੂਤਾਂ ਪਤਾ ਲੱਗ ਸਕਣ, ਤਾਂ ਕਿ ਅਗਲੇ ਹੋਰ ਬੁੱਚੜ ਦੀ ਕਿਸੇ ਦੀ ਕਹਾਣੀ ਲੈ ਕੇ ਆਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।